ਲਓ ਜੀ ਬਾਈ, ਖੇਤ ਵਾਹੀ ਦਾ ਕੰਮ ਚੱਲ ਪਿਆ। ਰੂਟਾਵੇਟਰ ਕੇ ਵਾਹਿਆ ਵਾ ਤਾਂ ਬਾਈ ਪਹਿਲਾਂ, ਹੁਣ ਹਲਾਂ ਕੇ ਲੱਗੇ ਵਾਹੁਣ। ਕਟਾਈ ਫੁੱਲ ਹੋ ਰਹੀ ਆ ਬਾਈ, ਨੌ ਹਲ ਪਾਏ ਵੇ ਆ, ਕਿਉਂਕਿ ਬਾਈ ਵਿੱਚ ਵਿੱਚ ਕਿਤੇ ਕੱਖ ਜਿਹਾ ਹੋ ਗਿਆ ਤਾਂ ਜਿੱਕਣਾ ਆਹ ਦਾਣੇ ਜਿਹੇ ਹੁੰਦੇ ਆ ਜੀਰੀ ਵਾਲੇ ਵੀ ਜੰਮੇ ਵੇ ਤੇ। ਬਾਕੀ ਮੀਂਹ ਤੇ ਬਾਰਵਾਂ ਬਾਈ ਗਿੱਲ ਜੀ ਨਿਕਲੀ ਵੀ ਹੈ, ਵਧੀਆ ਵਾਹ ਹੋ ਰਿਹਾ ਨਾ ਕਰਦਾ ਹੈ। ਸਾਰੇ ਹੀ ਖੇਤ ਵਾਹੁਣ ਲੱਗੇ ਪਏ ਤਕਰੀਬਨ। ਬਾਕੀ ਬਾਈ ਸਵੇਰ ਟਾਈਮੇ ਕੰਮ ਖਿੱਚਿਆ ਪਿਆ ਏ, ਛੇ ਵਜੇ ਦਾ ਟਾਈਮ ਹੈ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹੂੰ
ਲੋ ਬਾਈ, ਚੱਲ ਪਿਆ ਕੰਮ, ਆਲੇ ਦੁਆਲੇ ਲੱਗੇ ਧਾਨ ਲੱਗਣਾ। ਪਨੀਰੀ ਸਾਡੇ ਵੀ ਕਹਿੰਦੇ ਜਿੱਕਣਾ ਨਾ ਫਲ ਨੂੰ ਦੇਖ ਕੇ ਫਲ ਪੱਕਦਾ, ਉਹ ਕੰਮ ਹੋ ਗਿਆ।
ਵੱਧ ਰਹੀ,
ਅੱਜ ਉੱਨੀ ਦਿਨ ਦੀ ਹੋਈ ਹੈ, ਫਿਰ ਵੀ ਲਾਉਣ ਨੂੰ ਤਿਆਰ ਹੋ ਗਈ, ਇੱਕੋ ਲੱਖ ਤਿਆਰ ਹੋ ਗਈ।
ਦੇਖੋ ਦੇਖੀ ਹੋ ਗਈ।
ਤੇ ਬਾਈ ਪਹਿਲਾਂ ਖੇਤ ਵਾਏ ਵੇ ਤੇ ਪੂਰੇ ਇਹ ਦੋ ਦੋ ਗੇਲਾਂ ਰੋਟਾਵੇਟਰ ਗੇਲ, ਦੋ ਦੋ ਗੇਲਾਂ ਤਵੀਆਂ ਨਾਲ।
ਹੂੰ ਕਿਹੜੇ ਹੋ ਗਏ ਤੇ
ਤੇ ਹੁਣ ਤਾਂ ਬਾਈ ਸ਼ੱਕਰ ਵਰਗੇ ਬਣਦੇ ਆ, ਡੂੰਘੇ ਜੇ ਰੱਖ ਕੇ ਬਾਅਦ ਤੇ
ਨਾਲੇ ਉਦਾਂ ਵੀ ਬਾਈ ਸਾਈਡਾਂ ਕੱਲ ਸਾਫ਼ ਕਰਕੇ ਤੇ ਸਾਰੀਆਂ ਇਹਦੇ
ਸਾਰਾ ਟੋਟਲੀ ਬਾਈ ਕੱਲ ਲਾ ਕੇ ਟਾਈਮ ਸੀ ਜੋਤਾ ਇੱਕ ਤਗੜਾ ਸਾਜਰੇ ਸਾਜਰੇ ਦਸ ਵਜੇ ਤੱਕ ਦਾ।
ਤੇ ਉਹ ਪਾਈਪਲਾਈਨ ਦਾ ਕਿਆ ਬਣੂ?
ਪਾਈਪਲਾਈਨ ਦਾ ਬਸ ਹੁਣ ਉੱਪਰ ਬਾਅਦ ਨਾ ਫਿਰ ਕਹੀਆਂ ਨਾਲ ਭਰ ਦਿੰਦੇ ਆ, ਠੀਕ ਨੀ।
ਹੂੰ ਕਿਉਂਕਿ ਬਾਈ
ਤੇ ਬਾਈ ਹੁਣ ਬਾਅਦ ਤੇ ਇਹਦੇ ਵਿੱਚ ਕੱਦੂ ਹੁਣ ਸੁਹਾਗਾ ਮਾਰ ਦੇਣਾ ਇਹਦੇ ਪਰ, ਦੋ ਦਿਨ ਤੱਕ ਮਾਰ ਦਾਂਗੇ,
ਨਹੀਂ ਆਹੋ ਉਹ ਤਾਂ ਕੱਦੂ ਤੋਂ ਲੋਟ ਕਰੂਗਾ।
ਠੀਕ ਹੈ। ਤੇ ਬਾਈ ਸੁਹਾਗਾ ਚੱਲ ਨਹੀਂ ਵੀ ਮਾਰਾਂਗੇ ਤੇ ਉਹ ਕਰ ਦੇਣਾ ਬਾਈ ਰੋਟਾਵੇਟਰ ਨਾਲ ਦੋ ਗੇਲਾਂ ਤਾਂ ਕਰਨਾ ਹੀ ਸਰਿਆ, ਤਾਂ ਤਿੰਨ ਗੇਲਾਂ ਵੀ ਕਰਾਂਗੇ, ਯਾਨੀ ਪੂਰੀ ਐਨ ਗਰੇਬੀ ਬਣਾ ਦੇਣੀ ਇਹਦੀ ਗਾਰੇ ਦੀ,
ਸੁਹਾਗਾ ਕਦੇ ਮਾਰਨਾ? ਹੂੰ ਹੂੰ ਨਾ ਨਾ ਇੱਕ ਵਾਰੇ ਬਣ ਜਾਂਦੀ ਐ ਲੱਗ ਰਹੀ ਤਾਂ।
ਠੀਕ ਨੀ। ਦੇਖਦੇ ਆ ਚੱਲ ਜਿੱਕਣਾ ਹੋਇਆ। ਤੇ ਬਾਕੀ ਬਾਈ ਚੱਲ ਰਿਹਾ ਵਹਾਈ ਦਾ ਕੰਮ ਬਹੁਤ ਵਧੀਆ। ਮੌਸਮ ਆ ਜਿਹੜਾ ਸਭ ਤੋਂ ਡਿਪੈਂਡਡ ਮੌਸਮ ਪਰ ਆ ਕੰਮ। ਹੁਣ ਦੇਖ ਲਓ ਆਲੇ ਦੁਆਲੇ ਨੂੰ ਕੈਮਰਾ ਮਾਰ ਕੇ ਕਿੱਕਣਾ ਬਾਈ, ਪਰਸੋਂ ਮੀਂਹ ਪੈ ਲਿਆ, ਆਹ ਦਰਖਤ ਦੇਖ ਲੈ ਕਿੱਕਣਾ ਖੁਸ਼ ਆ। ਬਾਜਰੇ ਬੂਜਰੇ ਆ ਗੰਨੇ ਬਾਈ ਜਿਹੜੇ ਬੱਤੀਆਂ ਬੱਤ ਲੈਂਦੇ ਤੇ ਦੁਪਹਿਰੇ ਨੂੰ, ਰਾਤ ਨੂੰ ਵੀ ਨੀ ਤੇ ਬੱਤੀਆਂ ਖੁੱਲਦੀਆਂ ਇਹਨਾਂ ਦੀਆਂ।
ਹੂੰ ਇਹ ਤਾਂ ਹੈ।
ਪਾਣੀ ਲਾਏ ਤੇ ਵੀ ਨੀ ਤਾਂ ਕੰਮ ਹੁੰਦਾ, ਪਾਣੀ ਦਿਨ ਚ ਗਰਮ ਹੋ ਜਾਂਦਾ ਤਾਂ ਪਾਣੀ ਖੜੇ ਦੇ ਵਿੱਚ ਵੀ ਗੰਨਾ ਸੁੱਕਣ ਨੂੰ ਜਾਂਦਾ ਤਾ। ਬਹੁਤ ਬਾਈ ਇਹ ਫਸਲਾਂ ਦਾ ਚੱਕਰ ਜਿਹਾ ਹੋਇਆ ਵਾ ਤਾਂ, ਕਿਉਂਕਿ ਪਨੀਰੀਆਂ ਵੀ ਤੁਸੀਂ ਦੇਖੀਆਂ ਵੀ ਪਾਣੀ ਲਾਉਣਾ ਸਵੇਰੇ ਜਦੇ ਕੱਢਣਾ, ਸ਼ਾਮ ਨੂੰ ਲਾਉਣਾ ਫੇਰ ਛੱਡਣਾ।
ਪੂਰਾ ਡੂੰਘਾ ਰੱਖ ਕੇ ਪਾਉਂਦਾ ਪੂਰਾ।
ਹੈਂ ਹੁਣ ਤਾਂ ਪੂਰਾ ਬਾਈ ਬਾਈ ਤਾਂ ਡੂੰਘਾ ਹੋਰ ਕਿਆ ਕਹਿਣਾ।
ਪੂਰੀ ਦੇ ਗਾਣੇ ਕਹਿੰਦਾ ਕਿਸੇ ਨੇ ਕਿਹਾ, ਕਹਿੰਦਾ ਮੈਨੂੰ, ਕਹਿੰਦਾ ਵੀ ਜਿੰਨਾ ਡੂੰਘਾ ਰੱਖ ਕੇ ਵਾ ਹੁੰਦਾ ਬਾਹ ਦੇ, ਕਹਿੰਦਾ ਮੈਂ ਸਾਰੇ ਹਾਲ ਛੱਡ ਤੇ, ਪਰ ਲੱਗੇ ਫੇਰ ਨਹੀਂ, ਕਹਿੰਦਾ ਸੁੱਕਾ ਖੇਤ ਦਾ।
ਹੂੰ ਸੁੱਕਾ ਖੇਤ ਆ।
ਹੈ ਹਾਂ
ਵੈਸੇ ਇੱਕ ਗੱਲ ਹੈ, ਜੇ ਤਾਂ ਕਰਨੀ ਬਹਾਈ ਤਾਂ ਜਿੱਕਣਾ ਹੈ ਬਿਆਲੀ ਐਚ ਪੀ ਟਰੈਕਟਰ ਹੈ, ਬਿਆਲੀ ਪੰਤਾਲੀ ਤੱਕ ਨੌ ਨੌ ਫਾਲੇ ਚਾਹੀਦੇ ਆ।
ਹੂੰ ਨੋ
ਹਾਂ, ਜੇ ਡੂੰਘਾ ਰੱਖ ਕੇ ਪਾਉਣਾ ਨਾ, ਟਰੈਕਟਰ ਮੋੜ ਪਰ ਬ੍ਰੇਕ ਪਰ ਪੈਰ ਨਹੀਂ ਰਖਾਉਂਦਾ ਹੈਗਾ। ਠੀਕ ਨੀ?
ਬ੍ਰੇਕ 'ਤੇ ਪੈਰ ਰੱਖ ਕੇ ਤਾਂ ਦਬਦਾ ਫਿਰ, ਪਾਵਰ ਸਟੀਅਰਿੰਗ ਗੱਲ ਮੋੜੀ।
ਠੀਕ ਨੀ? ਤੇ ਚਲੋ ਲੈਣ ਨੂੰ ਤਾਂ ਗਿਆਰਾਂ ਲੈ ਲੈਂਦੇ ਆ, ਪਰ ਜਦੋਂ ਆਲੂ ਵਾਲੇ ਖੇਤ ਪਾਉਣੇ ਫਿਰ ਪਤਾ ਲੱਗਦਾ।
ਹੂੰ
ਹੁਣ ਨੌ ਨੌ ਨੂੰ ਜਿੰਨਾ ਮਰਜ਼ੀ ਧਰਤੀ 'ਚ ਕਰੀ ਚੱਲ, ਫਿਰ ਆਲੂਆਂ ਨੂੰ ਪੋਲੇ ਚਾਹੀਦੇ ਨਾ।
ਨਾਲੇ ਉਦਾਂ ਦੇ ਹੂੰ
ਦੇਖਦੇ ਆ, ਨੌ ਨੌ ਹੀ ਲੈਂਦੇ ਆ। ਬਾਕੀ ਬਾਈ ਕਮੈਂਟ ਕਰਕੇ ਵੀ ਦੱਸਿਓ, ਮੇਰੀ ਤਾਂ ਆਪਣੀ ਸਲਾਹ ਹੈ ਵੀ ਨੌ ਨੌ ਚਾਹੀਦੇ ਆ ਫਾਲੇ।
ਦੇਖਦੇ ਆ ਬਾਕੀ ਨੌ ਜਾਂ ਗਿਆਰਾਂ ਕਿਹੜੇ ਬਣਦੇ।
ਠੀਕ ਨੀ?
ਹੁਣ ਤਾਂ ਨਹੀਂ ਸ਼ੋਅ ਖੁੱਲਦੀ
ਨਹੀਂ, ਹੁਣ ਨਹੀਂ ਖੁੱਲਦੀ, ਹੁਣ ਤਾਂ ਫਿਕਸ ਹੋ ਗਈ।
ਬਾਈ।
ਕਰਤਾ ਤਾਂ ਲੌਕ ਠੋਕ ਕਰਤੇ ਤੇ।
ਜਿਹੜਾ ਸ਼ੋਅ ਦੇ ਥੱਲੇ ਜਿਹੜਾ ਨਟ ਤਾਂ ਐ ਪੱਤੀ ਮੁਣ ਮੇਰੀ ਬਾਈ, ਉਹ ਥੋੜੀ ਐ ਸਿੱਧੀ ਹੋਈ ਵੀ ਦੀ।
ਅੱਛਾ,
ਹਾਂ ਦੇਖ ਲਾ ਦੋਵਾਂ ਸਾਈਡ ਪਾਸ ਹੋ ਗਏ ਇੰਨੇ ਚ।
ਹੂੰ
ਹਾਂ ਨਹੀਂ ਤਾਂ ਇੰਨੇ ਨੂੰ ਖੁੱਲ ਜਾਂਦਾ ਤਾਂ ਉਹ ਅੰਦਰ ਵਾਲੀ ਪੱਤੀ ਜੀ ਲੋਟ ਹੋ ਗਈ ਸੈੱਟ ਇੰਨੇ ਚ।
ਸਹੀ ਗੱਲ। ਤੇ ਬਾਈ ਟਾਪ ਲੋ ਚ ਤਾਂ ਇਹ ਟਰੈਕਟਰ ਦਾ ਗੇੜਾ ਬਹੁਤ ਹੈ।
ਹੂੰ
ਪਹਿਲੇ ਹਾਈ 'ਚ ਬਾਈ ਜਾਂਦਾ ਮੈਂ ਤਾਂ।
ਪਹਿਲਾਂ ਹਾਈ ਲਾਇਆ ਪਿਆ ਹੁਣ।
ਹੂੰ, ਪਹਿਲੇ ਹਾਈ 'ਚ ਬੜੇ ਟਾਇਰਾਂ ਕਰਕੇ ਟਰੈਕਟਰ ਘਮੇਸ ਨਹੀਂ ਦਿੰਦਾ।
ਹਾਂ
ਠੀਕ ਨੇ?
ਪਹਿਲੇ ਚ ਪਹਿਲੇ ਚ ਆਏ ਆ।
ਦਬਦਾ ਦੁਬਦਾ ਨਹੀਂ ਪਹਿਲੇ 'ਚ।
ਹੂੰ
ਉਹ ਹਲੇ ਟਾਪ ਲੋ 'ਚ ਦਬ ਜੂਗਾ, ਪਹਿਲੇ ਹਾਈ 'ਚ ਨਹੀਂ ਦਬਦਾ ਹੈਗਾ।
ਠੀਕ ਚੱਲਦਾ।
ਹਾਂ,
ਤੇਲ ਤੂਲ ਹੈਗਾ?
ਤੇਲ ਵਾਧੂ, ਟੈਂਕੀ ਫੁੱਲ ਆ ਉਹਦੇ।
ਹਾਂ ਟੈਂਕੀ ਹੈਗਾ ਤੇਲ?
ਹਾਂ, ਟੈਂਕੀ ਫੁੱਲ ਆ।
ਤੇਲ ਹੈਗਾ ਬਾਈ, ਸੂਈ ਸਿਰੇ ਜੀ ਪਹੁੰਚੀ ਵੀ ਆ।
ਹੂੰ ਤੇਲ ਤਾਂ ਮਿਲਣ ਵਾਲਾ ਨਾਪਾ ਵੀ ਪਿਆ ਵਿੱਚ,
ਲਿਆਂਦਾ ਉਦੋਂ ਤਾਂ ਦੇਖਿਆ ਨਹੀਂ ਮੈਨੂੰ।
ਵਿੱਚਾਂ ਦੇ ਪਿਆ। ਉਧਰ ਬਣਾਤਾ ਦੇਸੀ ਨਾਪਾ,
ਹੂੰ ਸਰੀਆ ਬਣਾਤਾ।
ਸਹੀ ਇਹਦਾ ਬਣਾਤਾ।
ਹਾਂ ਠੀਕ ਆ। ਇਹ ਬਾਈ ਚਾਹੀਦਾ ਨਹੀਂ, ਫਿਰ ਡੰਡੇ ਲੱਭਣੇ ਪੈਂਦੇ ਆ, ਡੱਕੇ ਲੱਭਣੇ ਪੈਂਦੇ ਆ, ਉਹ ਮਿੱਟੀ ਵਾਲੇ ਹੁੰਦੇ ਆ, ਫਿਰ ਉਹੀ ਵਿੱਚ ਪਾ ਦਿੰਦੇ ਆ, ਕੰਮ ਖਰਾਬ ਹੋ ਜਾਂਦਾ ਹੈ।
ਹੂੰ ਹੈ ਤਾਂ ਇਹ ਵੀ ਮਿੱਟੀ ਤਾਂ ਇਹਨੂੰ ਵੀ ਲੱਗਦੀ ਹੈ ਸਾਫ਼ ਕਰਕੇ, ਪਰ ਮੈਨੂੰ ਦੀ ਲੋੜ ਨਹੀਂ ਪੈਂਦੀ, ਸੂਈ ਉਹ ਦੱਸੀ ਜਾਂਦੀ।
ਡੱਕੇ ਨਹੀਂ ਮਿਲਦੇ ਕਈ ਵਾਰ। ਹਾਂ ਸੂਈ ਤਾਂ ਫਰਕ ਤਾਂ ਹੈਗਾ, ਜਿਹੜੇ ਮੀਟਰ ਚੱਲਦੇ ਬਾਈ ਸੂਈ ਸਹੀ ਉਹ ਦੱਸਦੀ ਹੈ, ਬਾਕੀ ਢੱਕਣ ਖੋਲ ਕੇ ਊਂ ਵੀ ਦਿਖ ਜਾਂਦਾ ਉੱਪਰ ਤੇ।
ਠੀਕ ਹੈ ਜੀ। ਹੂੰ ਹੂੰ
પણ ਇਹ ਪੱਚੀ ਦੇ ਬਾਰ੍ਹਵਾਂ ਹੀ ਲੱਗਣੇ ਆ।
ਪੱਚੀ ਲਾਉਣੇ, ਪੱਚੀ ਦੇ ਬਾਅਦ ਚ
ਹੂੰ
ਹਾਲੇ ਆਪਾਂ ਨੇ ਖੇਤਾਂ ਦੀ ਤਿਆਰੀ ਕਰਦੀ ਹੈ। ਲਿਫਾਫਾ ਲਿਆਈ ਅੱਜ,
ਲਿਫਾਫਾ ਲਿਆ ਕੇ ਬਾਈ ਖਾਲੀ ਦੇਖਦੇ ਜਾਂ ਜਿੰਦੇ ਕੇ ਕੱਢੂਗੇ ਜਾਂ ਤਵੀ ਕੇ ਕੱਢੂਗੇ ਰੂਟਾ।
ਤਵੀ ਨਾਲ ਕੱਢ ਦੇਣੀ, ਰੋਟਾਵੇਟਰ ਦੇ ਨਾਲ।
ਹਾਂ
ਇੱਕ ਗੱਲਾਂ ਸਾਰੇ ਖਾਲੀ
ਚਾਹੇ ਛੋਟਾ ਰੂਟਾਵੀਟਰ ਪਾ ਲਵੇ ਕੋਈ,
ਉਹ ਛੋਟੇ ਨਾਲ ਕੱਢ ਦੇਣੀ, ਦੂਏ ਨਾਲ।
ਨਹੀਂ ਚਾਚੇ ਵਾਲਾ ਪਾ ਲੂਗੇ।
ਹਾਂ, ਪੱਤੀ ਪਾ ਕੇ,
ਪੱਤੀ ਕਿ ਤਵੀ?
ਤਵੀ ਪਾ ਕੇ।
ਹੂੰ
ਬਾਬਾ ਜੀ ਜਿਹੜੇ ਆਲੇ ਦੁਆਲੇ ਖਾਲੀ ਵੀ ਕੱਢਦੇ ਆ, ਉਹਦਾ ਵੀ ਦੇਖ ਲਓ ਵੀ ਤਵੀ ਇੱਕ ਸਾਈਡ ਛੱਡ ਦੇਣੀ, ਰੋਟਾਵੇਟਰ ਨਹੀਂ ਚਲਾਉਣਾ ਬਸ।
ਤਵੀ ਡੂੰਗੀ ਲਾ ਲੈਣੀ ਜਿੰਨੀ ਲੱਗਣੀ।
ਬਸ ਤਵੀ ਡੂੰਗੀ ਰੱਖ ਕੇ ਇੱਕ ਨਹੀਂ ਰੋਟਾਵੇਟਰ ਘੁਮਾਉਣਾ, ਸ਼ਾਫਟ ਨਹੀਂ ਪਾਉਣੀ।
ਹੂੰ
ਜੇ ਉਹ ਸ਼ਾਫਟ ਪਾ ਲਈ ਫਿਰ ਵਿੱਚ ਮਿੱਟੀ ਭਰ ਦੇਣੀ ਉਹਨੇ
ਗੇੜੇ ਘੁਮਾ ਨੇ ਕੋਲ।
ਰੋਲੇ ਨੇ। ਹਾਂ, ਇੱਕ ਹੀ ਖਾਲੀ ਬਾਈ, ਅਸੀਂ ਪਿਛਲੇ ਸਾਲ ਤਜਰਬਾ ਕਰਿਆ, ਇੰਨੀ ਡੂੰਗੀ ਮਿੱਟੀ ਪੱਟਦੀ ਖਾਲੀ
ਹੂੰ ਉਹ ਵੀ ਉਹ ਵੀ ਤੁਹਾਨੂੰ ਦਿਖਾ ਦੇਣ ਜੇ ਟਾਈਮ ਲੱਗਿਆ, ਖਬਰੇ ਹੁਣ ਲੈ ਆਈਏ ਜਾ ਕੇ।
ਬੱਟ ਦੇ ਨਾਲ ਨਾਲ ਐਨ ਪੂਰਾ ਉਹ ਕਰ ਦਿੰਦੇ ਆ।
ਹਾਂ
ਠੀਕ ਹੈ।
ਜੇ ਟਾਈਮ ਲੱਗਿਆ ਲੈ ਆਈਏ।
ਬਾਕੀ ਬਾਈ ਚੱਲ ਰਿਹਾ ਕੰਮ ਵਧੀਆ।
ਹਾਲੇ ਇਹ ਵੀ ਤਕੜੇ ਆ। ਚੱਲ
ਹੂੰ ਫਾਲੇ ਬਹੁਤ ਮੋਟੇ ਆ, ਪੱਤੀ ਬਹੁਤ ਤਗੜੀ ਲੱਗੀ ਵੀ, ਪੁਰਾਣੇ ਫਾਲੇ ਆ।
ਕਿਹੜੀ ਪੱਤੀ? ਆਹਾ
ਹਾਂ ਹਾਂ, ਜੋ ਜੋ ਟਰੈਕਟਰ ਬੜੇ ਹੁੰਦੇ ਪੱਤੀ ਘਟਾਈ ਜਾਂਦੇ ਆ। ਆ ਦੇਖ।
ਹਾਂ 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 ਬਾਈ, ਪੱਤੀ ਪੁਰਾਣੇ ਲੱਗੀ ਵੀ ਹੈ, ਜਿਹੜਾ ਪੁਰਾਣਾ ਲੋਹਾ ਦਾ ਨਾਲੇ ਯਾਰ ਬਣਦੇ ਵੀ ਸਸਤੇ ਤੇ ਲੋਹਾ ਯਾਰ ਏਦਾਂ ਦਾ, ਹੁਣ ਲੋਹਾ ਹੀ ਹੋਰ ਤਰ੍ਹਾਂ ਦਾ ਆਉਣ ਲੱਗ ਗਿਆ।
ਹੂੰ ਲੋਹੇ 'ਚ ਵੀ ਚਲੋ ਹੁਣ ਤੜ ਜ਼ਿਆਦਾ ਹੋ ਸਕਦੀ ਹੈ, ਤਗੜੇ ਹੋ ਸਕਦੇ ਆ।
ਫੁੱਲ ਹੈਵੀ ਹੈ ਬਾਈ ਇਹ, ਸਮਝ ਲਓ ਨੌ ਹਾਲ ਚੰਗੇ ਲੱਗੇ ਹੋਵੇ, ਇਹੀ ਨਹੀਂ ਤੁਰਨ ਦਿੰਦੇ ਟਰੈਕਟਰ ਨੂੰ।
ਹੂੰ ਹਾਂ,
ਕਿੰਨੇ ਚੱਕਰਾਂ ਪਾਉਂਦਾ?
ਮੈਂ ਤਾਂ ਹੁਣ ਮੈਨੂੰ ਲੱਗਦਾ ਪੰਦਰਾਂ ਸੋਲਾਂ ਸੌ ਚੱਕਰ ਪਰ ਆ।
ਚੱਲ ਪੰਦਰਾਂ ਸੋਲਾਂ ਸੌ ਚੱਕਰਾਂ ਪਾਉਂਦਾ ਬਾਈ ਪਹਿਲੇ ਹਾਈ ਚ। ਨੌ ਹਾਲ ਹੈ। ਬਾਕੀ ਖੇਤ ਬਾਈ ਐਨ ਬਣ ਗਿਆ, ਦੇਖੋ ਮਿੱਟੀ ਮੁੱਟੀ ਜੀ ਭਰਪੂਰੀ। ਪਰ ਖੇਤ ਹੁਣ ਆਏ ਕਹਿੰਦਾ ਲਾ ਦੋ ਜੀਰੀ, ਥੋੜਾ ਪਨੀਰੀ ਛੋਟੀ ਆ ਹਲੇ। ਵਧੀਆ ਬਾਈ, ਜਿੰਨੀ ਲੇਟ ਲੱਗੇ ਫਾਇਦਾ ਵੀ ਹੈ। ਜਿਹੜੇ ਹਾਈਬ੍ਰਿਡ ਬੀਜ ਹੈ ਉਹਨਾਂ ਦਾ ਝਾੜ ਫਿਰ ਜਿੰਨਾ ਲੇਟ ਲੱਗੂਗੇ ਉਨਾ ਜ਼ਿਆਦਾ ਹੈ।
ਪਰ ਆਪਾਂ ਬਾਅਦ ਮਾ ਪਰ ਆਪਾਂ ਬਾਅਦ ਮਾ
ਹਾਂ ਦੇਖ ਲੈ। ਬਾਕੀ ਪਾਈਪ ਲਾਈਨ ਬਾਈ ਜਿਹੜੀ ਇਹ ਦੱਬੀ ਹੈ ਨਾ, ਇਹ ਥੋੜੀ ਜਿਹੀ ਕਾਮਯਾਬ ਘੱਟ ਲੱਗੀ ਆ ਬਾਈ, ਇਹ ਟੁੱਟਦੀ ਬਹੁਤ ਹੈ, ਬਹੁਤ ਜਗ੍ਹਾ ਲੀਕ ਹੁੰਦੀ, ਪਤਾ ਨਹੀਂ ਕਿਆ ਚੱਕਰ ਆ, ਪਤਾ ਨਹੀਂ ਲੰਬੀ ਜ਼ਿਆਦਾ। ਇਹ ਦੋ ਪਾਈਪ ਲਾਈਨਾਂ ਦੱਬੀਆਂ, ਦੋਹੇ ਲੀਕ ਬਹੁਤ ਹੁੰਦੀ ਹੈ। ਆ ਦੇਖੋ ਬਾਈ ਪੈਂਚਰ ਤਾਂ ਲਾਇਆ ਪਿਆ, ਚਿੱਟੇ ਵਾਲੀ ਪਾਈਪ ਲਾਈਨ ਇਹ ਕਾਮਯਾਬ ਨਹੀਂ ਹੈਗੀ ਬਾਈ। ਬਾਕੀ ਮਿੱਟੀ ਦੇਖੋ ਹੇਠਾਂ ਤੇ ਕਿਹੋ ਜਿਹੀ ਨਿਕਲੀ ਵੀ ਬਾਈ, ਲਾਲ।
ਖਾਸਾ ਡੂੰਘਾ, ਚਾਰ ਫੁੱਟ ਡੂੰਘਾ ਹੋਊਗਾ।
ਚਾਰ ਫੁੱਟ ਡੂੰਘਾ ਦੱਬਿਆ ਉਦਾਂ ਦਾ ਪੈਪ ਬਾਈ, ਪਰ ਜਿਹੜਾ ਲੀਕ ਕਰਦਾ ਉਹ ਕੰਮ ਖਰਾਬ ਹੈ। ਮਿੱਟੀ ਵੀ ਐਨ ਪਾਂਡੂ ਮਿੱਟੀ ਆ ਬਾਈ ਜਿਹਨੂੰ ਕਹਿੰਦੇ ਆ। ਬ੍ਰੇਕਾਂ ਪੂਰੀਆਂ ਹੀ ਬਾਈ, ਜਿਹੜੇ ਮਹਿੰਦਰਾ ਟਰੈਕਟਰ ਆਏ ਹੁਣ, ਪਾਵਰ ਬ੍ਰੇਕਾਂ, ਤੇਲ ਬ੍ਰੇਕਾਂ।
ਫੋਨ ਆ ਗਿਆ ਬਾਈ, ਫੋਨ ਸਾਡੇ ਬੰਦੇ ਨੂੰ ਫੋਨ ਸੁਣਨ ਲੱਗ ਗਿਆ। ਬਾਕੀ ਬਾਈ ਆ ਲਾਗ ਖੁਰਚੀਆਂ ਗੱਲ ਸਾਰੀ ਲਾਗ ਪਰ ਕੱਖ ਹੋਇਆ ਵਾ ਤਾਂ ਸਾਰੇ ਹੀ ਚਾਰੇ ਪਾਸੇ ਬਾਈ। ਪਹਿਲਾਂ ਸਪਰੇਅ ਕਰਤੀ ਤੀ, ਪਰ ਸਪਰੇਅ ਕਰਕੇ ਕੱਖ ਤਾਂ ਫੂਕ ਗਿਆ ਤਾਂ ਪਰ ਰੂਹ ਨਹੀਂ ਲੱਗਦੀ, ਸਾਫ਼ ਜਿਹਾ ਨਹੀਂ ਦਿਖਦਾ। ਤਾਂ ਕਰਕੇ ਫਿਰ ਕਹੀ ਗਏ ਮਾੜਾ ਮਾੜਾ ਰਗੜਾ ਮਾਰ ਕੇ ਸਾਰੇ ਪਾਸੇ ਸਾਫ਼ ਕਰਤਾ ਬਾਈ। ਹੁਣ ਵਧੀਆ ਲੱਗਣ ਲੱਗ ਗਿਆ। ਮਿਹਨਤ ਤਾਂ ਹੋਈ ਐ, ਦੋ ਤਿੰਨ ਘੰਟੇ ਲੱਗ ਗਏ ਬਾਈ, ਵੱਧੇ ਲੱਗ ਗਏ, ਪਰ ਗੱਲ ਬਣ ਗਈ। ਆ ਜੀਰੀ ਜੀ ਹੋ ਗਈ ਜੀ ਬਾਈ, ਪਤਾ ਨਹੀਂ ਕਿੱਥੇ ਦੇ ਬੀਜ ਆ ਜਾਂਦਾ, ਦੇਖੋ ਸਾਰੇ ਖੇਤ ਮਾ ਹੋ ਗਈ ਤੀ। ਬਾਕੀ ਬਾਈ ਜਿਹੜਾ ਰੇਹ ਪਾਇਆ ਤਾਂ ਰੇਹ ਦੀਆਂ ਵੀ ਚੰਗੀਆਂ ਵਾਹੀਆਂ ਹੋ ਗਈਆਂ। ਗਾਣਾ ਵੀ ਲਾ ਲਿਆ ਬੰਦੇ ਨੇ ਬਾਈ ਸਾਡੇ ਨੇ, ਗਾਣੇ ਲਾ ਕੇ ਵਾਹੁੰਦਾ ਏ। ਬਾਕੀ ਬਾਈ ਰੀਜਨਲ ਸਾਂਸਰ ਹੈ, ਇਹਦੀ ਆਵਾਜ਼ ਘੱਟੇ ਹੁੰਦੀ, ਜੇ ਬਾਰਵਾਂ ਦੂਆ ਬਾਲ ਵੀ ਉਹਦੀ ਆਵਾਜ਼ ਜ਼ਿਆਦਾ ਹੁੰਦੀ ਹੈ। ਬਾਕੀ ਬਾਈ ਟਿਕਮੀ ਰੇਸ ਬਾਬੇ ਫਿਰ ਐਵਰੇਜ ਵੀ ਪੂਰੀ ਦਿੰਦਾ ਟਰੈਕਟਰ, ਜੇ ਉਹੀ ਢਾੜ ਜਿਹਾ ਪਵਾਈ ਜਾਵੇ ਉਹਦਾ ਫਾਇਦਾ ਨਹੀਂ। ਪਾਈਪਲਾਈਨ ਬਾਈ ਭਰਨੀ ਹੋ ਪਈ ਇੱਕ ਵਾਰ। ਵੈਸੇ ਜਿੱਥੇ ਮਿੱਟੀ ਚੱਕ ਹੋ ਜਾਂਦੀ ਉੱਚਾ ਨੀਵਾਂ ਹੋ ਜਾਂਦਾ।
ਕਰ ਦੇਣਾ ਪੱਧਰਾ ਬਸ।
ਇੰਨੀ ਜਗ੍ਹਾ ਬਾਈ ਉੱਚਾ ਜਿਹਾ ਹੋ ਗਿਆ ਤਾਂ ਫਿਰ ਤੱਗੀ ਉੱਚੀ ਹੋ ਰਹਿ ਜਾਂਦੀ ਹੈ।
ਹਾਂ,
ਆ ਵੀ ਮਿੱਟੀ ਉੱਚੀ ਹੈ, ਸੁਹਾਗਾ ਕਰੂਗਾ ਹੁਣ ਇਹ।
ਉਹ ਵਿੱਚ ਪੈਣੀ ਹਲੇ ਸੁਹਾਗਾ ਕਹਤੇ ਕਹੀ ਸੁਹਾਗਾ ਹੀ ਹੈ।
ਟੋਆ ਵੀ ਬਾਈ ਡੂੰਘਾ ਐ ਤਾਂ। ਮੀਂਹ ਪੈਣ ਕਰਕੇ ਖੇਤ ਵਧੀਆ ਬਣ ਗਏ।
ਹੂੰ ਹੂੰ
ਲਓ ਬਾਈ, ਪਾਈਪਲਾਈਨ ਨਾਲ ਟੋਆ ਭਰ ਹੋ ਗਿਆ ਤੇ ਦੁਬਾਰਾ ਫੇਰ ਕੰਮ ਚੱਲ ਪਿਆ। ਬਾਕੀ ਬਾਈ ਕਹੀ ਮਿਲ ਗਈ ਤੀ, ਆਪਾਂ ਕਹੀ ਘਰ ਤੇ ਲੈ ਕੇ ਆਂਦੇ, ਫਾਰਮ ਆ ਤੇ ਮਿਲ ਗਈ ਤੀ ਤੇ ਫਾਰਮ ਆ ਮੋਟਰ ਮਾ ਪਈ ਹੁੰਦੀ ਇੱਕ। ਤੇ ਇੱਕ ਤਾਂ ਕੰਮ ਬਾਕੀ ਜਾ ਕੇ ਫਿਰ ਪਿੰਡ ਵਾਲੇ ਖੇਤ ਪਾਉਣੇ, ਬਾਪੂ ਪਾਊਂਗਾ ਬਾਈ ਜੇ ਉਹ ਟਾਈਮ ਲਾ ਗਿਆ। ਬਾਪੂ ਗਿਆ ਵਾ ਕਿਤੇ ਮਾੜਾ ਜਿਹਾ ਕੰਮ।
ਹੋਰ ਜੀ ਬਾਈ ਲੱਗੇ ਵੇ ਉਧਰ।
ਨਹੀਂ,
ਸਕੂਟਰੀ ਤੇ ਕੰਮ ਦੇ ਰਿਹਾ ਟਰੈਕਟਰ ਦਾ ਲੈਣ ਦਾ।
ਪੰਮਾ ਕਿਆ ਕਹਿੰਦਾ ਤਾਂ ਵੀ ਪਨੀਰੀ ਕੋਲ ਖੜ ਕੇ ਵਧਾ ਦੂਗਾ।
ਹਾਂ,
ਮੋਟਰਸਾਈਕਲ ਪਤਾ ਜਮਾ ਹੀ ਨਹੀਂ ਜਾਣੀ।
ਪੰਮਾ ਟੋਚਨ ਪਾਉਣਾ ਪਨੀਰੀ ਨੂੰ, ਟਰੈਕਟਰ ਆ ਗਿਆ ਹੁਣ।
ਪੰਮਾ ਟੀਚਰਾਂ ਕਰਦਾ ਬਈ ਸਾਡੀ ਪਨੀਰੀ ਦੇਖ ਕੇ, ਕਹਿੰਦਾ ਕੋਲ ਖੜ ਕੇ ਵਧਾਈ ਜਾਂਦੇ ਆ।
ਮੈਂ ਟੀਚਰ ਕੋਈ ਨਹੀਂ ਕਰੀ ਇਹ ਜਨਾਬ, ਮੈਨੂੰ ਕਿਆ ਪਤਾ ਵੀ ਤੂੰ ਪਾਣੀ ਲਾਉਂਦਾ ਉੱਥੇ।
ਹਾਂ
ਹਾਂ, ਜਿਹੜੇ ਹਿਸਾਬ ਨਾਲ ਗੇੜੇ ਅੰਦਰ ਸਾਨੂੰ ਤਾਂ ਐਂ ਲੱਗਿਆ ਵੀ ਖਿੱਚ ਕੇ ਵਧਾ ਦੂਗਾ ਭਾਈ ਆਲੇ ਦੁਆਲੇ।
ਬਰਾ ਨਾ ਨਾ, ਉਹ ਜਿਹੜਾ ਬਰਾਨ ਕੋੜੀ ਮੰਗਣ ਲੱਦ ਲਿਆ ਕਹਿੰਦੇ, ਜੱਗਾ ਕਹਿੰਦਾ
ਘੱਟ ਹਾਲੇ ਮੋਢੇ ਤੱਕ ਹੀ ਲੱਗੀਆਂ।
ਤਾਂ ਬਹੁਤ ਲੰਬੀ ਹੋ ਗਈ ਨਾ ਇਹ ਤਾਂ,
ਮੁੰਡੇ ਦਾ ਕੋਈ ਇੱਕ ਗੁੱਟੀ ਖੜੀ ਕਰ ਲੈ ਪੂਰੇ
ਦੇਖਣਾ ਨਹੀਂ ਫਿਰ।
ਹੈ ਨਾ, ਦੇਖੀ ਤੇ ਜਾਣਾ।
ਡੀਸੀ ਮੈਂ ਕਹਿੰਦਾ ਅੱਜ ਦੋ ਮਹੀਨੇ ਬਾਅਦ ਦਿਖਿਆ ਬਾਈ।
ਨਾਲੇ ਆਖਰੀ ਨੂੰ ਸਿੱਧੀ ਟਰੈਕ ਮਿਲ ਜਾਣੀ ਆ।
ਹਾਂ ਡੀਸੀ ਬਾਈ ਆ ਜਾ ਯਾਰ, ਭਾਗ ਧੰਨ ਭਾਗ।
ਬਾਈ ਯਾਤਰਾ 'ਤੇ ਚਲੇ ਗਿਆ ਤਾਂ ਦੋ ਮਹੀਨੇ ਬਾਅਦ ਦਿਖਿਆ ਇਹ।
ਜਾਣਾ ਕੱਲ ਨੂੰ
ਨਹੀਂ ਨਹੀਂ, ਉਹ ਘਰੇ ਹੁੰਦਾ।
ਹਾਂ,
ਇੱਥੇ
ਯਾਤਰਾ ਪਰ।
ਅਗਰ ਮੈਚ ਮੂਚ ਜ਼ਿਆਦਾ ਖੇਡਦੇ, ਮੈਚ ਟੂਰਨਾਮੈਂਟ।
ਭਾਈ ਛੱਡ ਡੀਸੀ ਦਾ ਟੂਰਨਾਮੈਂਟ
ਟੂਰਨਾਮੈਂਟ 'ਚ ਹੱਥ ਅੜੇ ਸੀਗਾ।
ਸਕੂਲ ਲੱਗੂਗਾ ਕਿ ਨਹੀਂ ਐਤਕੀ?
ਕਿੰਨੇ ਦਿਨ ਰਹਿ ਗਏ ਟਿਊਸ਼ਨ ਸਕੂਲ ਦੇ?
ਦਸ ਦਸ ਕੁ ਦਿਨ ਰਹਿ ਗਏ ਸਕੂਲ ਦੇ, ਬਾਅਦ ਚਾਰ ਦੇ ਹੋ ਰਹੇ ਲੱਗੇ।
ਸਾਥੀ ਨਿਕਲ ਗਿਆ, ਪੂੰਛ ਰਹਿ ਗਈ।
ਸਾਡੇ ਨਿਆਣੇ ਉਹ ਵੀ ਭੁੱਲ ਗਏ ਜੱਗੇ, ਜਿਹੜਾ ਮਾੜਾ ਮੋਟਾ ਸਿਖਾਇਆ ਤਾਂ। ਚੱਲ ਤੂੰ ਕਾਹਤੇ ਰੁਕ ਗਿਆ ਬਾਅਦੇ ਫਿਰ ਹੁਣ ਕਿ ਸੂਰਜ ਦੇਖਦਾ।
ਬਾਅਦ ਦੇ ਆ ਬੱਦਲ ਵਾਲਾ ਬਥੇਰਾ, ਹੁਣ ਤਾਂ ਠੰਡਾ ਹੀ ਹੈ।
ਦਮ ਲਾਂਦਾ ਟਰੈਕਟਰ ਤਗੜਾ ਹੁੰਦਾ।
ਹਾਂ ਇਹ ਤਾਂ ਹੈ ਜੱਗੇ, ਇੱਕ ਦਿਨ ਦੱਸਤਾ ਵੀ ਜਿਹੜੇ ਇਹੋ ਜਿਹੀ ਜੀਰੀ ਲੱਗਣੀ ਹੈ ਨਜ਼ਾਰੇਦਾਰ ਆ, ਉਹ ਲਵਾ ਲਓ ਹੁਣ, ਕਿ ਲੇਬਰ ਨਹੀਂ ਮਿਲਦੀ।
ਅੱਜ ਆਊਗੇ ਪੱਟਣ।
ਡੀਸੀ ਬਾਈ ਐਂ ਦੱਸ ਕੋਈ ਮੈਚ ਜਿੱਤੇ ਵੀ ਹੈਗੇ ਆ?
ਕਿਹੜੇ ਰਹਿ ਗਏ ਹੈਂ?
ਜਿੱਤ ਗਏ ਦੋ ਤਿੰਨ।
ਹਾਂ ਫੇਰ ਤਾਂ ਠੀਕ ਹੈ।
ਅੱਛਾ,
ਤੁਸੀਂ ਪੂਰੇ ਦੇਖ ਕੇ ਆਉਂਦਾ ਫਿਰ ਜਿੰਨੇ ਮੈਚ ਹੁੰਦੇ ਆ।
ਦੌਰ ਦੌਰ ਕਰੀ ਜਾਂਦਾ
ਹਾਂ, ਇੱਕੀ ਇੱਕੀ ਹਜ਼ਾਰ ਕੁੱਟ ਲਿਆ ਏ, ਸੋਲਾਂ ਹਜ਼ਾਰ ਕੁੱਟ ਲਿਆ ਏ।
ਵਾਹ ਜੀ ਵਾਹ।
ਉਹ ਹਜ਼ਾਰ ਪਰ।
ਐਦਾਂ ਇੱਕੀ ਹਜ਼ਾਰ ਹੋਰ ਕੁੱਟ ਲਿਆ।
ਨਹੀਂ ਫੇਰ ਨਾਲ ਦੀ ਨਾਲੇ ਪਾਰਟੀ।
ਠੀਕ ਆ, ਵਧੀਆ।
ਪਾਰਟੀ ਪੂਰਟੀ ਵੀ ਵਰਦੀਆਂ ਵਰਦੀਆਂ ਵੀ ਟੀਮ ਦੀਆਂ
ਹਾਂ
ਕਿੰਨੇ ਰਹਿ ਗਏ ਹੁਣ ਫਿਰ?
ਬਣਨੀਆਂ।
ਹੂੰ ਇਹਦਾ ਬਹੁਤ ਪਏ ਹਲੇ
ਲਾਉਣ ਨੂੰ ਰਹਿ ਗਏ ਦੋ ਕਿੱਲੇ।
ਅੱਛਾ।
ਜੱਗੇ।
ਕੇ ਪਨੀਰੀ ਜੀ ਹੁਣ ਕਿਆ ਪਾਈਏ?
ਪਨੀਰੀ ਜਮਾ ਦੋ ਸੌ ਐਮ ਐਲ ਜਿਹੜੀ ਉਹ ਪੀਲੇ ਜਿਹੇ ਰੰਗ ਦੀ ਸ਼ੀਸ਼ੀ ਲਿਆਏ ਤੇ ਆਪਾਂ ਬੀਡ ਗ੍ਰਿਪ ਦੀ ਕਿਹੜੀ ਦੀ ਪੀਲੇ ਜਿਹੇ ਰੰਗ ਵਾਲੀ ਸੀ?
ਰੋਜ਼ ਪਾਣੀ ਪਾਈਏ? ਉਹ ਨਹੀਂ ਜੱਗੇ, ਮੇਰੀ ਗੱਲ ਸੁਣ, ਸੁਣ ਤਾਂ ਸਹੀ, ਵਿੱਚ ਕਿਤੇ ਕਿਤੇ ਢੀਲਾ ਜਿਹਾ ਹੋ ਗਿਆ, ਨਾਲੇ ਕੱਖ ਜਿਹਾ ਪਾ ਦਈਏ ਨੌਮਨੀ ਕੋਲ ਦੀ।
ਹਾਂ, ਨੋਮਨੀ ਗੋਲਡ ਕਰਦੇ ਹਾਂ। ਉਹ ਉਹ ਕਰਦੇ
ਹਾਂ, ਫੇਰ ਹੁਣ ਵਧਣੇ ਤੇ ਪਾਣੀ ਚ ਹੋਣੀ ਕਿ ਸੁੱਕੇ ਚ ਹੋਣੀ ਉਹ?
ਉਹ ਹੋਣੀ ਆ ਸੁੱਕੇ ਚ, ਦੂਏ ਦਿਨ ਪਾਣੀ ਲਾਉਣਾ
ਮਤਲਬ ਜਮਾਂ ਹੀ ਸੁਕਾਉਣੀ ਪੈਣੀ ਹੈ।
ਨਾ। ਹਾਂ, ਵੀ ਧਰਤੀ ਪਾਣੀ ਨਾ ਹੋਵੇ ਬਸ ਯਾਰ, ਕਾਠੀ ਜੀ ਹੋ ਜਾਵੇ ਤਾਂ
ਬਸ ਕੱਲ ਨੂੰ ਸਵੇਰੇ ਕਰਦੀ ਫਿਰ ਯਾਰ ਲਿਆ ਕੇ ਕੱਖ ਜਿਹਾ ਹੁੰਦਾ ਦਿਖਦਾ ਮੈਂ ਦੇਖਿਆ।
ਫਾਇਦਾ ਹੀ ਆ ਉਹਦਾ, ਫਾਇਦਾ ਹੀ ਆ।
ਹਾਂ, ਹੁਣ ਤੇ ਫਿਰ
ਹੋ ਗਈ ਲਾਉਣ ਜੋਗੀ ਵੀ ਨਹੀਂ ਦੀ।
ਹਾਂ ਹਾਂ, ਘੱਟ ਪਾਣੀ ਚ ਤਾਂ ਪੂਰੀ ਹੁਣੇ ਲਾਦੀ ਬੰਨੇ ਤੇ ਚਾਰ ਉਂਗਲ ਉੱਪਰ ਜਾਣਾ ਜਾਂ ਗੁੱਟੀ ਬੰਨ ਹੋਣੀ ਆ।
ਹੂੰ ਹੂੰ
ਡੀਸੀ ਭਾਈ ਲਾ ਦੀ, ਵਜਨ ਕਰ ਦੇ।
ਬਾਈ ਲਾ ਥੋੜੀ ਮੈਂ ਲਾ ਦੋ, ਹੁਣ ਤਾਂ ਮੀਂਹ ਪੈਣੇ ਵਾਲਾ ਹੀ ਆ।
ਹਾਂ ਹਾਂ, ਮੈਂ ਕਹਿੰਦਾ ਮੀਂਹ ਪਏ ਤੇ ਲਾਈ ਇੱਕ ਗੜੂ ਦੜੂਕੇਦਾਰ।
ਫਾਇਦਾ। ਨਹੀਂ ਨਹੀਂ ਨਹੀਂ, ਹੁਣ ਪੈ ਜਾਣਾ ਕਹਿੰਦੇ ਸਤਾਈ ਦੇ ਵਿੱਚ ਵਿੱਚ ਕਿੱਲੇ ਸਤਾਈ ਤੱਕ।
ਹਾਂ ਬਸ ਠੀਕ ਹੈ। ਅੱਜ ਜੱਗੇ ਲਿਫਾਫੇ ਲਫੂਫੇ ਅਸੀਂ ਲਿਆਉਣੇ, ਅੱਜ ਕਰ ਦੇਣਾ ਕੱਢੋ ਕਲੇਸ਼।
ਪਾ ਦਿਓ ਪਰ ਲਾ ਦਿਓ।
ਚੱਲੀਏ ਫਿਰ,
ਬਾ ਫਿਰ ਲਾ ਕੇ ਧਾਨ ਚੱਲੇ ਸੀ।
ਅਸੀਂ ਚੱਲੇ ਨਾਗਾ ਲੈਣ ਨੂੰ, ਫੇਰ ਨਹੀਂ ਆਉਣਾ ਮੁੜ ਕੇ।
ਹਾਂ, ਅੱਗੇ ਵੜਾ ਦੀ
ਬੜਾ ਦੀ ਆਪਣਾ ਸੋਲਾਂ ਫੁੱਟ ਟਰਾਲੇ 'ਚ ਪਵਾ ਲਏ ਜੀ। ਠੀਕ ਆ, ਉਹਦਾ ਰਾਜੇ ਬਾਈ ਨਹੀਂ ਬਾਈ ਲੱਗੇ ਪਏ, ਹਟਦੇ ਨਹੀਂ ਹੈਗੇ।
ਲਾਤੀ ਜੀ ਦੀ ਉਹਨਾਂ ਨੇ।
ਜੇ ਲੇਬਰ ਨਾ ਆਈ, ਮੈਂ ਕਹਿੰਦਾ ਇਹਨਾਂ ਨੇ ਆਪ ਲਾ ਲੈਣੀ ਹੈ। ਜੇ ਕਿ ਲੇਬਰ ਕਿੱਥੇ ਗਈ ਹੈ?
ਪਤਾ ਨਹੀਂ ਤਾਂ ਮੇਰੇ ਗਈ ਹੋਣੇ
ਹੂੰ।
ਹਿੰਮਤ ਬਹੁਤ ਹੈ।
ਧੁੱਪ ਨੇ ਬਿੰਦਰ ਨਾਲੇ ਧਾਨਾਂ ਦਾ ਨਾਸ਼ਤਾ ਮਾਰਿਆ ਯਾਰ ਦੋ ਦਿਨ ਚ।
ਮਾਰਦੇ ਤੇ
ਹੈਂ,
ਧੁੱਪ ਐ ਤਾਂ ਖਰਾਬ ਕਰਦੀ ਐ ਪੰਜ ਚਾਰ ਦਿਨ ਦਾ।
ਠੀਕ ਆ।
ਆ ਵੀ ਨੌ ਫੁੱਟਾ ਖੜਾ ਜੱਗੇ ਜਸਵੰਤ। ਮੈਂ ਕਹਿੰਦਾ ਕੱਦੂ ਤਕਰੀਬਨ ਜ਼ਿਆਦਾ ਰੂਟਾਵੀਟਰ ਗਲੇ ਹੋਏ ਆਪਣੇ ਏਰੀਏ 'ਚ, ਬਹੁਤ ਘੱਟ ਹੋਇਆ ਹਲਾਂ ਗਿਲ ਤਾਂ ਕਿ ਨਹੀਂ।
ਹਾਲ ਤਾਂ ਕੋਈ ਹੋ।
ਲੈ ਬਾਈ ਜੱਗੇ ਨੂੰ ਤੁਹਾਨੂੰ ਪਤਾ ਹੀ, ਕਿਰਾਏ ਵਾਲਾ ਬੰਦਾ, ਫੋਨ ਤੜਕੇ ਤੇ ਆਉਣ ਲੱਗ ਜਾਂਦੇ ਆ।
ਹੈਲੋ
ਚੱਲ ਫੇ ਬਾਦੇ
ਹੈਲੋ,
ਚੱਲ
ਕਿ ਪਾਪੇ ਨੂੰ ਦੇਖਦਾ
ਹਾਂ
ਉਹੀ ਵਾਹੂਗਾ, ਮੈਂ ਜਸ਼ਨ ਨੂੰ ਛੱਡਣ ਚੱਲਿਆ ਹੁਣ।
ਆ ਗਿਆ, ਆ ਗਿਆ।
ਬਾਪੂ ਨੂੰ ਫੋਨ ਕਰਤਾ ਫਿਰ ਕਿੱਥੇ ਆ ਕਿ ਆ ਜਾ ਬਾਦੇ ਖੇਤ ਫਿਰ।
ਚੱਲੀਏ ਆਪਾਂ ਫਿਰ ਮੰਨ ਲਓ।
ਕਿੱਥੇ?